ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੇਰੋਂ ਵਾਲਾ ਟੂਲ ਪਲਾਜ਼ਾ ਦੋਸਤੋ ਬਿਲਕੁਲ ਨਜ਼ਦੀਕ ਆ। ਜਿਹੜਾ ਕੋਈ ਵੀਰ ਆ ਰਿਹਾ ਹਰੀਕੇ ਪੱਤਣ ਤੋਂ, ਜਦੋਂ ਦੋਸਤੋ ਆਪਾਂ ਅੰਮ੍ਰਿਤਸਰ ਰੋਡ ਆਉਣੇ ਆ, ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਲਹਿੰਦੇ ਪਾਸੇ ਵੱਲ ਪਿੰਡ ਹੈਗਾ ਦੋਸਤੋ, ਕੋਈ ਕਿਲੋ 1.5 ਕਿਲੋਮੀਟਰ ਦੀ ਦੂਰੀ ਤੇ ਚੰਬਲ। ਵੀਰ ਜੱਸ ਦੇ ਕੋਲੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਸੇਲ ਪਰਚੇਜ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਦੋਸਤੋ। ਅੱਜ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ। ਨਗ ਜਿਹੜੇ ਆ ਦੋਸਤੋ ਝੋਟੀਆਂ ਦੇ ਵਿੱਚ ਹੀ ਆ। ਜੇਕਰ ਆਪਾਂ ਸੂਬਿਆਂ ਦੀ ਗੱਲ ਕਰ ਲਈਏ ਤੇ ਦੂਜੇ ਦੂਜੇ ਸੂਬੇ ਮੈਨੂੰ ਲੱਗਦਾ ਵੀ ਤਿੰਨੇ ਇਹ ਝੋਟੀਆਂ ਹੋਣਗੀਆਂ। ਬਾਕੀ ਅੱਗੇ ਆਪਾਂ ਡਿਟੇਲ ਵੀਰ ਤੋਂ ਲੈ ਲਾਂਗੇ। ਤਿੰਨੇ ਸੂਈਆਂ ਸਵਾਈਆਂ ਨੇ, ਬਿਲਕੁਲ ਤਾਜ਼ੀਆਂ। ਸੂਆ ਦੋਸਤੋ ਇੱਕ ਹਫ਼ਤੇ ਦੇ ਬਿਲਕੁਲ ਅੰਦਰ ਅੰਦਰ ਹੈਗਾ ਇਹਨਾਂ ਝੋਟੀਆਂ ਦਾ। ਇੱਕ niliravi ਦੇ ਵਿੱਚ ਸ਼ੌਂਕੀ ਵੀਰਾਂ ਦੇ ਲਈ ਇੱਕ niliravi ਦੇ ਵਿੱਚ ਝੋਟੀ ਵੀਰ ਲੈ ਕੇ ਆਇਆ ਤੇ ਦੋ ਝੋਟੀਆਂ ਦੋਸਤੋ, ਇੱਕ ਮੋਹਰਾ ਦੇ ਵਿੱਚ ਆ ਤੇ ਇੱਕ ਥੋੜੀ ਜਿਹੀ ਕੋਈ ਕ੍ਰੋਸ ਚ ਮੰਨ ਸਕਦਾ। ਬਾਕੀ ਰਿਕਾਰਡ ਵੀਰ ਚੰਗੇ ਦੱਸ ਰਿਹਾ, ਜਿਹੜੀ ਬੌਲੇ ਤੇ ਚੱਲਦੀ ਹੋਈ ਉਹ ਬੌਲੇ ਤੇ ਦੱਸੀ ਜਾਊਗੀ। ਜਿਹੜੀ ਹੁਣ ਮਿਲਕਿੰਗ ਤੇ ਆ ਗਈ ਹੈ ਦੋਸਤੋ ਕੋਈ 5-4 ਦਿਨਾਂ ਜਾਂ ਇੱਕ ਹਫ਼ਤੇ ਦੇ ਦੌਰਾਨ, ਉਹ ਤੁਹਾਨੂੰ ਮਿਲਕਿੰਗ ਤੇ ਆਪਾਂ ਦੱਸ ਦਿਆਂਗੇ। ਤੇ ਬਾਕੀ ਆਓ ਕਰਦੇ ਹਾਂ ਗੱਲਬਾਤ ਵੀਰ ਜੱਸ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਸੋ ਦੋਸਤੋ, ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, 1 ਫਰਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਸ਼ਾਮ ਦਾ ਦੋਸਤੋ 3:30 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ ਵੀਰ ਤੋਂ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਮੇਰੇ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੱਸ, ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਹੋਰ ਪਰਿਵਾਰ ਠੀਕ ਠਾਕ?
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਵਧੀਆ, ਬਹੁਤ ਵਧੀਆ ਵੀਰ ਜੱਸ, ਕਾਇਮ ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਜੀ। ਸੰਧੂ ਸਾਹਿਬ, ਪਸ਼ੂ ਵਿਕਦਾ ਹੀ ਚੰਗਾ ਹੁਣ।
ਠੀਕ ਹੈ, ਪਸ਼ੂ ਤਾਂ ਚਲਾਉਂਦੇ ਰਹਿੰਦੇ ਆ। ਬਿਲਕੁਲ ਜੀ।
ਹਾਂਜੀ, ਡਿਮਾਂਡ ਵੀਰਾਂ ਦੀ ਜ਼ਿਆਦੀ ਆ, ਇਹੋ ਹੀ ਜ਼ਿਆਦਾ ਦੁੱਧ ਵਾਲੀਆਂ ਹੀ ਲੈਣੀਆਂ।
ਇੱਕ niliravi ਦਾ ਨਗੀਨਾ ਆ ਗਿਆ ਜੀ।
ਹਾਂਜੀ ਹਾਂਜੀ, niliravi ਦੂਜਾ ਸੂਆ ਵਿੱਚ ਝੋਟੀ ਵੇਖੋ, ਟੇਢੇ ਕੱਟ ਵਾਲੀ ਏ।
ਹੋਰ ਪ੍ਰਤਾਪ ਸਿੰਘ ਕਹਿ ਜੀ।
ਸਤਿ ਸ੍ਰੀ ਅਕਾਲ ਜਨਾਬ, ਹੋਰ ਠੀਕ ਠਾਕ ਮਹਾਰਾਜ?
ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ? ਬੜੇ ਵਧੀਆ, ਠੀਕ ਠਾਕ, ਚੰਗੇ ਚੰਗੇ, ਸ਼ੁਕਰ ਵੀਰ।
ਪਰਿਵਾਰ ਠੀਕ ਠਾਕ ਆ? ਚਲੋ ਸ਼ੁਕਰੀਆ ਮਹਾਰਾਜ, ਕਿਰਪਾ ਤੁਹਾਡੀ ਭਰਾ।
ਹੋਰ ਤੁਸੀਂ ਸੁਣਾਓ? ਹੋਰ ਚੱਲੀ ਜਾਂਦਾ ਕੰਮ ਵਧੀਆ ਜੀ?
ਹਾਂਜੀ ਹਾਂਜੀ
ਧੁੱਪਾਂ ਧਾਪਾਂ ਲਵਾਈ ਜਾਂਦੇ ਹੋ ਫਿਰ, ਹੈਂ?
ਹਾਂਜੀ, ਮੀਂਹ ਪੈ ਗਿਆ
ਹਾਂ, ਵਧੀਆ ਅੱਜ ਲੱਗੀ ਆ।
ਨਹੀਂ, ਬਹੁਤ ਵਧੀਆ ਜੀ।
ਰਾਤੀ ਸੰਧੂ ਸਾਹਿਬ ਆਵਾ।
ਵੈਸੇ ਨੁਕਸਾਨ ਵੀ ਕਈ ਥਾਵਾਂ ਤੇ ਨਾ ਗੜੇਮਾਰੀ ਕਾਫੀ ਹੋ ਗਈ ਹੈ ਤੇ
ਹਾਂਜੀ, ਤੇ ਉਦਾਂ ਤਾਂ ਸਵੇਰੇ ਪਾਉਣੀ ਸੀ ਆਪਾਂ, ਤੇ ਮੁੜ ਕੇ ਮੀਂਹ ਦਾ ਕਰਕੇ ਫਿਰ ਮੈਂ ਕਿਹਾ ਚੱਲ ਸ਼ਾਮ ਨੂੰ ਪਾ ਲੈ।
ਔਖਾ ਹੋ ਗਿਆ ਸੀਗਾ ਥੋੜਾ ਜਿਹਾ ਨਾ ਇੱਕ ਵਾਰੀ ਮੀਂਹ, ਫਿਰ ਬਰਸਾਤ ਸਵੇਰ ਤੋਂ ਰਾਤ ਦੀ ਸਟਾਰਟ ਹੋਈ ਪਈ ਆ।
ਹਾਂਜੀ ਹਾਂਜੀ
ਤੇ ਜਸ ਵੀਰੇ, ਸ਼ੁਰੂਆਤ ਕਰਦੇ ਹਾਂ ਆਪਾਂ।
ਹਾਂਜੀ
niliravi ਦੀ ਜਿਹੜੀ ਇਹ ਝੋਟੀ ਆ ਵੀਰ, ਕੀ ਡਿਟੇਲ ਆਂਦੀ ਹੈ, ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ, ਤੇ 3 ਦਿਨ ਹੋਏ ਬੌਲੇ ਤੇ ਚੱਲਣ ਦਈ ਆ, ਉਹ ਨਾੜੂ ਨਾਲ ਜੋ ਅਜੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਅਜੇ ਤੀਜਾ ਦਿਨ ਹੈ ਇਹਨੂੰ ਸੂਈ ਨੂੰ, ਤੇ ਚਵਾਈਆਂ 3 ਹੋ ਗਈਆਂ ਦੀਆਂ ਜੀ।
ਉਹ ਜਿੰਨਾ ਨਾਲ ਹੀ ਆ ਸਭ ਬੱਚੇ ਦਾ
ਆਵੇ ਗਿੱਲਾ ਨਾੜੂ ਨਾਲ ਹੈ, ਇਹ ਨਹੀਂ ਕੋਈ।
ਲਓ ਜੀ। ਸੋ ਗਿੱਲੇ ਨਾੜੂ ਤੇ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ, ਕੱਟਾ ਹੀ ਹੈ ਮਗਰ?
ਹਾਂ ਹਾਂਜੀ, ਕਟਾ ਕਟਾ।
ਕੱਟਾ।
ਕੱਟਾ ਟੇਢਾ ਡਿੰਗਾ ਜੀ ਆ ਗਿਆ ਜੀ।
ਹਾਂਜੀ ਹਾਂਜੀ, ਟੇਢਾ ਕੱਟ ਵੇਖੋ ਜੀ ਖੱਬੇ ਪਾਸੇ ਸੰਧੂ ਸਾਹਿਬ ਬਹੁਤ ਘੱਟ ਹੁੰਦਾ ਝੋਟੀਆਂ ਦਾ।
ਲਓ ਜੀ, ਟੇਢਾ ਕਾਟਾ ਦੋਸਤੋ, ਖੱਬਾ ਕੱਟ।
ਹਾਂਜੀ
ਲਓ ਜੀ, ਸੋ ਦੋਸਤੋ ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਛੋਟਾ ਜਿਹਾ ਸਿੰਗ ਆ, ਗੁਲਾਈ ਵੇਖੋ ਤੁਸੀਂ ਬਿਲਕੁਲ ਜਿਵੇਂ ਇੱਕ ਮੁਰਰਾ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਦੇਖਦੇ ਹਾਂ ਸਿੰਗ ਦੀ ਗੁਲਾਈ ਉਸ ਤਰ੍ਹਾਂ ਦੀ ਆ, ਤੇ ਛੋਟਾ ਜਿਹਾ ਸਿੰਗ ਆ।
ਹਾਂਜੀ,
ਬਾਕੀ ਕਰੈਕਟਰ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਦਿਖਾ ਦਈਏ, ਚਾਰੇ ਖੁਰ ਧੋਤੇ ਆ, ਹਵਾਨਾ ਲੇਵਾ ਪੂਰਾ ਤੁਸੀਂ ਵੇਖੋ ਵਾਈਟ, ਥਣ ਵੀ ਵਾਈਟ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਹੋ ਜਾਂਦੀ ਦੋਸਤੋ ਜਦੋਂ ਥਣ ਆ ਲੈ ਇੱਕ ਦੋ ਥਣ ਜਦੋਂ ਵਾਈਟ ਆ ਜਾਂਦੇ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਆ ਨੀਲੀ ਰਾਵੀ ਦੀਆਂ ਮੱਝਾਂ ਦੇ ਵਿੱਚ।
ਇਧਰ ਸੰਧੂ ਸਾਹਿਬ ਥਣ ਵੀ ਨਾੜਾਂ ਬੜੀਆਂ ਸੰਧੂ ਸਾਹਿਬ, ਆਓ ਝੋਟੀ ਦੇ ਉੱਧਰ ਦੇਖੋ। ਹਾਂਜੀ
ਸੋ ਬਰੀਡ ਨੂੰ ਵੈਸੇ ਵੀ ਆਪਣੇ ਪੰਜਾਬ ਦੀ ਬਰੀਡ ਆ ਜਿਹੜੀ ਦੋਸਤੋ ਬਹੁਤ ਵੀਰ ਪਸੰਦ ਕਰਦੇ, ਲਾਈਕ ਕਰਦੇ ਆ, ਤੇ ਵੈਸੇ ਵੀ ਬਾਰਡਰ ਬਿਲਟ ਜਿਹੜੀ ਆਪਣੀ ਇਧਰ ਮਾਝੇ ਏਰੀਏ ਦੀ ਆ। ਸੋ ਜਦੋਂ ਪਸ਼ੂ ਦੋਸਤੋ ਚੰਗਾ ਨਿਕਲਦਾ ਤੇ ਕਾਫੀ ਵੀਰ ਸ਼ੌਂਕ ਨਾਲ ਪ੍ਰੇਮ ਨਾਲ ਖਰੀਦਦੇ ਆ।
ਹਾਂਜੀ, ਨਾਲੇ ਸੰਧੂ ਸਾਹਿਬ ਹੈ ਵੀ ਸਭਰਾ ਏਰੀਏ ਦੀ।
ਬਾਕੀ ਆਹ ਦੇਖੋ। ਅੱਛਾ ਜੀ, ਆਪਣੇ ਵੱਡੇ ਸਭਰਾ ਤੋਂ ਤੁਰੀ ਹੈ ਜੀ।
ਹਾਂਜੀ ਹਾਂਜੀ, ਵੱਡੇ ਵੱਡੇ ਸਭਰਾ ਤੋਂ।
ਲਓ ਜੀ, ਸੋ ਵੱਡੇ ਸਭਰਾ ਤੋਂ ਜਿਹੜੀ ਦੋਸਤੋ ਇਹ ਵੀਰਾਂ ਦਾ ਵੀ ਝੋਟੀ ਖਰੀਦੀ ਆ। ਸੋ ਜਦੋਂ ਹਰੀਕੇ ਪੱਤਣ ਤੋਂ ਆਪਾਂ ਤੁਰਦੇ ਹਾਂ ਦੋਸਤੋ ਮਾਝੇ ਵਾਲੇ ਤੇ ਵੱਡਾ ਪਿੰਡ ਸਭਰਾ, ਕਾਫੀ ਰਵਾ ਜਿਹੜਾ ਦੋਸਤੋ ਉਸ ਪਿੰਡ ਦੇ ਵਿੱਚ ਵੀ ਅੱਜ ਮੌਜੂਦ ਹੈਗਾ, ਤੇ ਨੀਲੀ ਰਾਵੀ ਦੀਆਂ ਮੱਝਾਂ ਅੱਜ ਵੀ ਕਾਫੀ ਵੇਖਣ ਨੂੰ ਮਿਲਦੀਆਂ ਉਸ ਪਿੰਡ।
ਚਲੋ
ਉੱਥੋਂ ਇਹ ਦੋਸਤੋ ਜੰਮੀ ਪਲੀ ਆ, ਉੱਥੋਂ ਦੀ ਇਹ ਕਰਮਾਂ ਲਈ ਆਈ ਹੈ ਵਪਾਰ ਦੀ ਲੈਣ ਦੇ ਥਰੂ ਵੀਰ ਉਹਨਾਂ ਦੇ ਕੋਲ। ਆਹ ਦੇਖੋ, ਅੱਜ ਜੱਸ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਤੀਜਾ ਦਿਨ ਆ ਸੰਧੂ ਸਾਹਿਬ ਅੱਜ।
ਤੀਜਾ ਦਿਨ ਤੇ ਬੌਲੇ ਤੇ ਹੋਊਗੀ। ਬੌਲਾ ਹੁਣ ਕਿੰਨਾ ਕੁ ਬੌਲਾ ਅੱਜ?
ਬੋਲਾ, ਹਾਂਜੀ, ਬੋਲਾ ਬੋਲਾ ਸੰਧੂ ਸਾਹਿਬ, ਚਮਚੇ ਵਾਲਾ ਬੋਲਾ।
ਅੱਛਾ, ਬੌਲਾ ਹੁਣ ਹੈਗਾ ਕੋਈ 6-7 ਕਿਲੋ, 7 ਕਿਲੋ।
ਹਾਂਜੀ, 7 ਕਿੱਲੋ ਹੈਗਾ ਸੰਧੂ ਸਾਹਿਬ।
ਲਓ ਵੀ ਦੋਸਤੋ, ਬਾਕੀ ਥਣ ਭਾਂਡਾ ਵੇਖੋ। ਸੋ ਪੱਧਰ ਲੇਵਾ ਵਿਖਾਲਾ ਜਿਹੜਾ ਦੋਸਤੋ ਪੱਧਰ ਆ, ਫੇਸ ਕੁਆਲਿਟੀ ਚੰਗੀ ਆ, ਡਿੰਗਾ ਕਾਟਾ ਦੋਸਤੋ, ਟੇਢਾ ਚੀਰ ਆ, ਤੇ ਝੋਟੀ ਸੋਹਣੀ ਆ, ਠੀਕ ਆ ਜੀ। ਫੱਬ ਫੁੱਬ ਪੂਰੀ ਆ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਆ ਲਓ,
ਜਿਹੜਾ ਰਾਸਿਆ ਇੱਕ ਹੋਰ ਨਾ ਦਵਾ ਦੀ।
ਆਹ ਹਾ ਹਾ, ਦਬਾਓ ਜੀ, ਦਬਾਓ ਮਹਾਰਾਜ, ਦਬਾਓ, ਹੋਰ ਦਿਖਾ ਦਈਏ, ਕੋਈ ਗੱਲ ਨਹੀਂ। ਸੋ ਤੋਰਾ ਚੰਗਾ ਦੋਸਤੋ, ਬਾਕੀ ਪਤਲੇ ਪਿੰਡੇ ਦੀ ਆ ਕਰਮਾਂ ਵਾਲੀ, ਬਿਲਕੁਲ ਆਪਾਂ ਕਹਿ ਦਿੰਦੇ ਆ ਨਾ ਜਿਵੇਂ ਇੱਕ ਐ ਕਾਗਜ਼ ਵਰਗੀ ਪਤਲੀ ਚਮੜੀ, ਤੇ ਸੋ ਨਿਸ਼ਾਨੀ ਕਰੈਕਟਰ ਜਿਹੜੇ ਪੂਰੇ ਆ। ਬਾਕੀ ਬਿਲਕੁਲ ਸੂਹ ਦੇ ਨਾਲ ਜਿਹੜਾ ਦੋਸਤੋ ਪੂਛ ਜਿਹੜੀ ਟੱਚ ਕਰਦੀ ਆ ਵਾਈਟ ਜਿਹੜੀ ਆ, ਗਿੱਠ ਕੋ ਉੱਤੋਂ ਜਿਹੜੀ ਛੱਡ ਕੇ ਪੂਛ ਵਾਈਟ ਆ ਸਾਰੀ।
ਸੰਧੂ ਸਾਹਿਬ ਇੰਨੀ ਨੀਲੀ ਦੀ ਕਦੀ ਪੂਛ ਨਹੀਂ ਆਈ ਜਿੰਨੀ ਇਹਦੀ ਹੈ।
ਹਾਂਜੀ ਹਾਂਜੀ, ਅਸਲ ਦੇ ਵਿੱਚ ਵੀਰ ਜੀ ਵਾਈਟ ਹੀ ਇੱਥੋਂ ਸਟਾਰਟ ਹੋਵੇ ਪੂਛ ਤੇ ਫੇਰ ਹੀ ਆ।
ਹਾਂਜੀ
ਮਾਰਕਿੰਗ ਦੇ ਵਿੱਚ ਵੀ ਪੂਰੀ ਆ, ਅੱਖਾਂ ਅੱਖਾਂ ਵੀ ਜਿਹੜੀਆਂ ਦੋਸਤੋ ਬਿੱਲੀਆਂ ਨੇ।
ਹਾਂਜੀ
ਤੇ ਬਾਕੀ ਦੁੱਧ ਸੇਵਾ ਦਾ ਦੋਸਤੋ ਦੁੱਧ ਤੁਸੀਂ ਚੰਗਾ ਲੈ ਸਕਦੇ ਜੇ।
ਹਾਂਜੀ
ਬਾਕੀ ਹੁਣ ਬੌਲੇ ਦੀ ਆਪਾਂ ਗੱਲ ਕਰੀਏ ਤੇ 7 ਕਿਲੋ ਆ।
ਸੰਧੂ ਸਾਹਿਬ ਪਹਿਲਾਂ ਨੇ 10 ਕਿੱਲੋ ਭਰਿਆ। ਹਾਂਜੀ, ਐਤਕੀ ਉਮੀਦ ਕਰਦੇ 12-13 ਕਿੱਲੋ ਨੂੰ ਤਾਂ ਪਹੁੰਚੂਗੀ।
ਬਿਲਕੁਲ ਜੀ ਬਿਲਕੁਲ, ਉਮੀਦ ਹਰ ਇੱਕ ਪਸ਼ੂ ਦੀ ਕੀਤੀ ਜਾਂਦੀ ਆ ਵੀ ਜਿਹੋ ਜਿਹੀ ਸਿਹਤ ਵੇਖ ਕੇ, ਨਸਲ ਵਸਲ ਵੇਖ ਕੇ ਉਮੀਦ ਕਰਦੇ ਆ।
ਹਾਂਜੀ ਹਾਂਜੀ
ਆ ਲਓ,
ਹਾਂਜੀ
ਲਓ ਵੀ। ਸੋ ਦੋਸਤੋ ਪਹਿਲੇ ਨੰਬਰ ਤੇ ਨੀਲੀ ਦੀ ਜਿਹੜੀ ਵੀਰ ਦੇ ਕੋਲ ਇਹ ਝੋਟੀ ਆਈ ਆ, ਕਾਫੀ ਖੂਬਸੂਰਤ ਆ। ਤੇ ਜਸ ਵੀਰੇ ਕਿੱਥੋਂ ਤੱਕ ਆਪਣੇ ਸੱਜਣਾਂ ਨੂੰ ਇਹ ਦੇਣੀ ਆ, ਕੀ ਮੁੱਲ ਕਰ ਦੇਣ ਦਾ ਜੀ?
ਸੰਧੂ ਸਾਹਿਬ ਆਪਣਾ ਤੁਹਾਨੂੰ ਪਤਾ ਜਾਇਜ਼ ਹੀ ਹੁੰਦਾ ਮੁੱਲ।
ਆ
ਹਾਂਜੀ, ਮੁੱਲ ਕਾ ਮੈਂ ਕਰ ਲਈਏ ਲੱਖ ਭਾਵੇਂ 95, 90,000 ਦੀ ਝੋਟੀ ਦੇਵਾਂਗੇ ਸੰਧੂ ਸਾਹਿਬ।
90,000 ਦੀ।
ਹਾਂਜੀ ਹਾਂਜੀ, ਐ ਸਾਰੀਆਂ ਕਸਰਾਂ ਕੱਢ ਕੇ
ਠੀਕ ਹੈ ਜੀ। ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਤੇ ਬਸ
2000 ਰੁਪਇਆ ਰਾਸਿਆ ਸੋੜ ਕਰ ਦਾਂਗੇ, ਕੋਈ ਨਹੀਂ ਛੱਡ ਕੇ 2000 ਰੁਪਇਆ।
2000 ਕਰ ਦੋਗੇ ਛੋਟ,
ਹਾਂ ਕੋਈ ਗੱਲ ਨੀ।
ਹਾਂਜੀ 88 ਦੀ ਦੇ ਦਾਂਗੇ।
88 ਦੀ।
ਹਾਂਜੀ, ਉਹ ਚੋਂ ਵੀ ਮਾਨ ਤਾਨ ਕਰ ਦਾਂਗੇ ਸੰਧੂ ਸਾਹਿਬ ਆਏ ਗਏ ਤਾਂ।
ਲੈ ਵੀ ਬਾਕੀ ਜੱਸ ਭਾਈ ਬੱਚੇ ਬੁੱਚੇ ਜਿਹਨੇ ਲੈਣੇ ਉਹਨਾਂ ਲਈ ਕਾਫੀ ਵਧੀਆ, ਪਰ ਅੱਗੋਂ ਵੇਖੋ ਜੀ ਕਿਸੇ ਨੇ ਮੋਹਰਾ ਤੋਂ ਲਵਾਤੀ ਹੈ ਤੇ ਬੱਚਾ
ਹਾਂਜੀ
ਬੱਚਾ ਰਾਸਿਆ ਉਹ ਕਿਸੇ ਨੇ ਦੇਸੀ ਮਾਲੀ ਤੋਂ ਲਵਾਤੀ ਆ, ਹੈਗੀ ਤੇ ਬੜੀ ਬਰੀਡ ਵਾਲੀ, ਬਰੀਡ ਦਾ ਜੇ ਟੀਕਾ ਭਰਾਉਂਦੇ ਤੇ ਆਪੇ ਹੀ ਬੱਚਾ ਚੰਗਾ ਦਿੰਦੀ।
ਹਾਂ ਹਾਂ ਥੋੜੀ ਜਿਹੀ ਇਹ ਚੀਜ਼ ਦੀ ਅਵੇਅਰਨੈਸ ਆ ਆਪਣੇ
ਹਾਂਜੀ
ਹਾਂ
ਲੋਕਾਂ ਦੇ ਵਿੱਚ ਘੱਟ ਹੈਗੀ ਹੈ,
ਹਾਂਜੀ,
ਹਾਂਜੀ ਹਾਂਜੀ
ਜਾਣਕਾਰੀ ਨਹੀਂ ਹੈਗੀ। ਬਸ ਇੱਕ ਗੱਭਣ ਠਹਿਰਾਉਣ ਤੱਕ ਹੀ ਮਤਲਬ ਰੱਖਦੇ ਆ।
ਤੇ ਨਾਲੇ
ਹਾਂਜੀ ਹਾਂਜੀ।
ਸੰਧੂ
ਬਾਕੀ ਬੱਚੇ ਲੈਣ ਵਾਸਤੇ ਕਾਫੀ ਸੋਹਣੀ, ਚੰਗੇ ਬੁੱਲ ਦੇ ਬੱਚੇ ਦੋਸਤੋ ਲੈ ਸਕਦਾ। ਨਵੀਂ ਆ ਨਾਲੇ, ਨਵੀਂ ਆ ਨਾਲੇ
ਹਾਂਜੀ ਹਾਂਜੀ, ਦੂਜੇ ਸੋ ਝੋਟੇ ਸੰਧੂ ਸਾਹਿਬ, ਨਾਲੇ ਪਸ਼ੂ ਨਵਾਂ ਪਸ਼ੂ ਨਹੀਂ ਲੱਭਦਾ ਸੰਧੂ ਸਾਹਿਬ।
ਆ ਬਿਲਕੁਲ,
ਇਧਰ ਪੁੱਛਦਾ ਭਾਵੇਂ ਜਿੱਦਾਂ ਮਰਜ਼ੀ ਕਰ ਲਓ।
ਜਿੱਦਾਂ ਮਰਜ਼ੀ ਆਠਾ ਬਣਾ ਦਿਓ ਫੜ ਕੇ ਹੈਂ।
ਹਾਂਜੀ,
ਲੈ ਵੀ ਦੋਸਤੋ, ਇਹ ਪਹਿਲੇ ਨੰਬਰ ਤੇ ਝੋਟੀ ਆ, ਪਸੰਦ ਆਊਗੀ, ਡਿੰਗਾ ਕੱਟ ਆ, ਜਿਹੜਾ ਕੋਈ ਵੀਰ ਆ ਗਿਆ ਛੱਡ ਕੇ ਨਹੀਂ ਜਾਂਦਾ। ਚਵਾਈ ਚਬੂਈ ਦੀ ਸਾਫ ਸੁਥਰੀ ਨਿਕਲੀ ਆ।
ਮੈਂ ਨਾ ਸੰਧੂ ਸਾਹਿਬ ਐ ਪੂਰ ਛੱਟਾ ਨਾ ਹੋਊਗਾ।
ਚਵਾਈ ਦੀ ਤੇ ਰਾਸਿਆ ਮੋਗੇ ਵਰਗੀ ਅਗੇ,
ਅੱਛਾ
ਹੂੰ
ਚਵਾਈ ਦਾ ਨਹੀਂ ਕੋਈ ਚੱਕਰ, ਪੋਲੀ ਵਾਲੀ ਰੂੰ ਵਰਗੀ।
ਠੀਕ ਹੈ ਜੀ।
ਹਾਂਜੀ
ਹਾਂ
ਜਿਵੇਂ ਇੱਕ ਵਾਰੀ ਮੀਂਹ ਪੈਣ ਲੱਗ ਪਿਆ ਬਾਗ ਆਖੀਦਾ ਵੀ ਬੰਦ ਕਰ ਦੇ ਰੱਬਾ।
ਦੰਦੀ ਵਰਗੋ ਚੱਲਦੀ ਪੂਰੀ।
ਅੱਛਾ ਲੈ ਵੀ ਕਰੋ ਗੱਲ।
ਹਾਂ
ਲਓ ਦੋਸਤੋ, ਪਹਿਲੇ ਨੰਬਰ ਤੇ ਝੋਟੀ ਆ, ਜ਼ਰੂਰ ਤੁਸੀਂ ਸੌਦਾ ਕਰ ਲਿਓ। ਸੈਕਿੰਡ ਨੰਬਰ ਤੇ ਆ ਗਈ ਆ। ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰ ਲਓ ਦੋਸਤੋ, ਜਦੋਂ ਤੋੜ ਕੇ ਵੀ ਦਿਖਾਈ, ਇੱਕ ਰੇਲ ਗੱਡੀ ਦੇ ਡੱਬੇ ਜਿੱਡੀ ਲੰਬਾਈ ਆ ਇਸ ਝੋਟੀ ਦੀ। ਬਾਕੀ ਗੁਲਾਈ ਗਲੂਈ ਸਿੰਗਾਂ ਦੀ ਪੂਰੀ ਆ, ਸ਼ਾਹੀ ਸ਼ੂਈ ਤੁਸੀਂ ਆਪ ਹੀ ਦੇਖ ਲਓ, ਪੂਰੀ ਬਲੈਕ ਆ। ਠੀਕ ਆ ਜੀ।
ਹੂੰ
ਉਹ 'ਚ ਜਿਹੜਾ ਮਗਰ ਪੂਛ ਦਾ ਹਿੱਸਾ ਕੋਈ 4 ਇੰਚ ਉਹ ਵਾਈਟ ਆ, ਜਿੱਦਾਂ ਆਪਾਂ ਇੱਕ ਮੁਰ੍ਹਾ ਦੇ ਵਿੱਚ ਵੀ ਇਹਨੂੰ ਲੈ ਸਕਦੇ ਹਾਂ, ਜਿੱਡਾ ਕੱਦ ਕਾਠ ਆ।
ਹਾਂਜੀ
ਆਹ ਕਰੋ ਚੈੱਕ, ਫੁੱਲ ਵੱਡੀ ਹਾਈਟ ਆ ਜੀ।
ਹਾਂਜੀ, ਸੰਧੂ ਸਾਹਿਬ ਵੇਖੋ ਕਿੱਥੇ ਆਉਂਦੇ, ਮੋਢੇ ਤੱਕ ਤੇ ਆਉਂਦੇ। ਹਾਂਜੀ, ਇਹ ਨਹੀਂ ਮੰਨ ਲਓ ਕੋਈ ਨਿੱਕੀ ਜੀ।
ਠੀਕ ਆ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਗਿਣਤੀ ਕਰ ਸਕਦੇ ਹਾਂ ਆਪਾਂ ਇਹਦੀ।
ਹਾਂਜੀ ਹਾਂਜੀ,
ਸੋ ਅੱਛਾ ਜਸਵੀਰ, ਇਹ ਸੂਆ ਦੂਜਾ ਹੀ ਹੋ ਗਈ ਹੈ?
ਦੂਜਾ ਦੂਜਾ ਪ੍ਰੋਪਰ ਦੂਜਾ।
ਠੀਕ ਆ, ਦੂਜਾ ਸੂਆ।
ਹਾਂਜੀ, ਇਹਨੂੰ ਸੰਧੂ ਸਾਹਿਬ 5 ਦਿਨ ਹੋ ਗਏ ਸੂਈ ਨੂੰ।
ਤੇ ਇਹਨੂੰ ਦਿਨ ਕਿੰਨੇ ਕੁ ਹੋ ਗਏ ਜੀ? 5 ਕੁ ਦਿਨਾਂ ਦੀ ਸੂਈ ਆ।
ਹਾਂਜੀ, 5 ਦਿਨਾਂ ਇਹਦੇ ਮਗਰ ਵੀ ਕੱਟਾ ਹੀ ਆ।
ਮਗਰ ਇਹਦੇ ਵੀ ਕੱਟਾ ਹੀ ਹੈ। ਮੈਂ ਤਿੰਨੇ ਮੱਝਾਂ ਝੋਟੀਆਂ ਮਗਰ ਕੱਟੇ ਹੀ ਆ।
ਹਾਂਜੀ, ਕੱਟੇ ਹੀ ਅੱਜ।
ਐਤਕੀ ਕੱਟਿਆਂ ਵਾਲੀਆਂ ਲਈਆਂ ਸੀ ਰਾਸਿਆ ਆਵੇ।
ਅੱਛਾ ਜੀ, ਲੈ ਵੀ ਮਾਲੀ ਬਣਾਊਗਾ ਕੋਈ ਸ਼ੌਂਕ ਨਾਲ ਇਹਨਾਂ ਨੂੰ।
ਹਾਂਜੀ
ਠੀਕ ਆ। ਸੋ ਕੱਟੇ ਦੋਸਤੋ ਤਿੰਨਾਂ ਝੋਟੀਆਂ ਦੇ ਮਗਰ ਹੀ ਆ, ਤੇ ਸੂਈ ਨੂੰ ਇਹਨੂੰ 5 ਕੁ ਦਿਨ ਹੋ ਗਏ ਆ।
ਵੇਖੋ, ਹਾਂਜੀ 5 ਦਿਨ ਹੋ ਗਏ। ਇਹ ਟਾਈਮ ਹੋਣਾ ਇਹਦੇ ਥੱਲੇ 12 ਲੀਟਰ, ਮੰਨ ਲਓ ਕੋਈ ਬੌਲਾ ਲਾ ਲੇ, ਕੋਈ ਕੱਚਾ ਦੁੱਧ ਲਾ ਲੇ।
12 ਲੀਟਰ। ਹਾਂ ਅੱਛਾ ਜੀ, ਤੇ 12 ਲੀਟਰ ਵੈਸੇ ਬਹੁਤ ਹੁੰਦਾ ਜੀ।
ਹਾਂਜੀ, ਮੈਂ ਨਾ
12 ਕਿਲੋ ਤਿਆਰ ਆ ਸੰਧੂ ਸਾਹਿਬ, ਕੋਈ
ਬਾਕੀ ਐਡੀ ਵੱਡੀ ਹਾਂ
ਸੰਧੂ ਸਾਹਿਬ ਜਿੱਥੋਂ ਦਾ ਰਿਕਾਰਡ ਇਹਦਾ ਦੱਸਦੇ ਆ ਨਾ,
ਝੂਠ ਵਾਲੀ ਗੱਲ ਥੋੜੀ।
ਆਹ
ਉਹ ਤੇ ਆਂਦੇ 17 18 ਕਿਲੋ ਚ ਪਊ, ਆਪਾਂ ਜ਼ਿਆਦਾ ਨਹੀਂ ਆਂਦੇ, 14 15 ਕਿਲੋ ਝੋਟੀ ਦੁੱਧ ਭਰੂ।
ਆਹ
ਹਾਂਜੀ
ਇਹਨਾਂ ਤੋਂ ਦਾਦਾ ਵਕੀਲ ਰਾਸਿਆ ਜਿੱਡੀ ਮੈਂ ਆ ਦੁੱਧ।
ਅੱਜ ਹੀ ਤੁਸੀਂ ਮੇਰੀ ਗੱਲ ਸੁਣੋ,
ਹਾਂ
ਹਾਂਜੀ, ਤੇ ਜੇ ਮੰਨ ਲਓ 4 ਦਿਨ ਹੋਰ ਚੱਜ ਨਾਲ ਸਾਂਭ ਲਈ, ਤੁਹਾਨੂੰ ਪਤਾ ਹੀ ਆ, ਤੇ 2-3 ਕਿਲੋ ਦੁੱਧ ਦੀ ਕਿਹੜੀ ਗੱਲ ਹੁੰਦੀ ਸੰਧੂ ਸਾਹਿਬ।
ਅੱਜ ਅੱਜ ਚਲੋ ਕੋਈ ਭੈਣ ਭਰਾ ਆਉਂਦਾ 12 ਕਿਲੋ ਆਪਦਾ ਮਿਣ ਕੇ ਜਾਵੇ, ਤੇ ਫਿਰ 14 ਕਿਲੋ ਦੂਰ ਨਹੀਂ ਕੋਈ ਚੰਗੀ ਸੇਵਾ ਕਰੇ।
ਹਾਂਜੀ ਹਾਂਜੀ, 12 ਕਿਲੋ।
ਹਜੇ ਨਾਲੇ ਰਾਸਿਆ ਲੱਪਾ ਲੁੱਪਾ ਲਾਇਆ ਨਵੀਂ ਆਈ ਕਰਕੇ ਤੁਹਾਨੂੰ ਪਤਾ ਲੱਪਾ
ਹਾਂਜੀ, ਤੁਹਾਨੂੰ ਪਤਾ ਜਦੋਂ ਪਿੰਡ 'ਚ ਪਸ਼ੂ ਆਉਂਦਾ ਨਹੀਂ ਸੰਧੂ ਸਾਹਿਬ ਸਿੱਧਾ ਹੁੰਦਾ।
ਸੂ ਸੁਬਾਹ ਦੇ ਵਿੱਚ ਹੀ ਆ। ਆਣ ਕੇ ਪੱਠੇ ਪੁੱਠੇ ਬਿਲਕੁਲ ਚਾਰ ਵੇਖੋ ਚਾਰੂ ਨੇ ਦੋਸਤੋ।
ਹਾਂਜੀ ਹਾਂਜੀ
ਹਾਂਜੀ ਹਾਂ।
ਮੱਝਾਂ ਇਸੇ ਇਲਾਕੇ ਦੀ ਬਰੀਡ ਹੈ, ਇਸੇ ਇਲਾਕੇ 'ਚੋਂ ਤੁਰ ਫਿਰ ਕੇ ਖਰੀਦੀਆਂ ਨੇ, ਤੇ ਚਾਰੂ ਚੂਰੂ ਨੇ, ਤੂੜੀ ਤੇ ਹਰਿਆ ਜਿਵੇਂ ਬਿਲਕੁਲ ਬਰਸੀਨ, ਤੁਸੀਂ ਆ ਵੇਖ ਹੀ ਸਕਦੇ ਜੀ।
ਹਾਂਜੀ ਹਾਂਜੀ
ਨਾਲੇ ਰਾਸਿਆ ਇਹ ਮਾਲ ਲੈਂਦੇ ਘਰੋਂ, ਨਹੀਂ ਤੇ ਵੀਡੀਓ ਭਾਵੇਂ ਦੂਜੇ ਦਿਨ ਹੀ ਪਾ ਕੇ ਵਪਾਰੀਆਂ ਤੋਂ ਲਈਏ।
ਆ
ਸਾਡਾ ਵਪਾਰੀ ਵਾਲਾ ਮਾਲ ਨਹੀਂ ਹੁੰਦਾ ਤੁਹਾਨੂੰ ਪਤਾ, ਘਰੋਂ ਲੈ ਕੇ ਦੇਈਆਂ ਵੀਰ ਨੂੰ, ਫਿਰ ਤੁਰ ਕੇ ਨਹੀਂ ਵੀ ਵਪਾਰੀਆਂ ਤੋਂ ਫੜ ਕੇ ਦੇਈ।
ਬਿਲਕੁਲ ਜੀ, ਸਹੀ ਗੱਲ ਹੈ ਵੀਰ, ਸਹੀ ਗੱਲ ਆ।
ਹਾਂਜੀ
ਹਾਂ
ਤੇ ਲਿਆਓ ਵੀਰ ਪ੍ਰਤਾਪ, ਤੋੜ ਕੇ ਦਿਖਾਈਏ ਮਾੜਾ ਜਿਹਾ ਖੁੱਲੀ ਇਹਨੂੰ।
ਠੀਕ ਆ ਜੀ, ਥੋੜਾ ਜਿਹਾ ਇਹੋ ਜਿਹਾ ਪਸ਼ੂ ਨਾ ਖੁੱਲੀ ਥਾਂ ਤੇ ਤੋਰਿਆ ਹੀ ਫਿਰ ਦਿਸਦਾ।
ਹਾਂਜੀ
ਤੇ ਬਾਕੀ ਆਹ ਦੋਸਤੋ ਵੇਖਿਓ ਮਾੜਾ, ਕਰਿਓ ਚੈੱਕ। ਅੱਜ 5 ਕੁ ਦਿਨਾਂ ਦੀ ਦੋਸਤੋ ਇਹ ਝੋਟੀ ਸੂਈ ਆ, ਕੱਦ ਫੁੱਲ ਵੱਡਾ, ਸਿੰਗਲ ਹੱਡੀ ਦੇ ਵਿੱਚ ਆ ਦੇਖੋ। ਠੀਕ ਆ, ਸਿੰਗਲ ਹੱਡੀ ਦੀ ਝੋਟੀ ਆ। ਦੁੱਧ ਖੁੱਲਾ ਡੁੱਲਾ ਜਿਹੜਾ ਦੋਸਤੋ, ਕੱਚਾ ਬੌਲਾ ਕੋਈ ਵੀਰ ਮੰਨ ਲਏ, ਬੌਲੇ ਤੋਂ ਕੋਈ ਵੀਰ ਬਾਹਰ ਹੀ ਸਮਝ ਸਕਦਾ ਵੀ 12 ਕੁ ਕਿਲੋ ਚਵਾ ਇਹਦੇ ਥੱਲੇ ਹੁਣ ਬਿਲਕੁਲ ਹਾਜ਼ਰ ਆ। ਲਓ।
ਸੰਧੂ ਸਾਹਿਬ, ਨਾਲੇ ਮੈਲੇ ਤੇ ਆ ਗਈ ਆ ਨਾ ਝੋਟੀ ਹੁਣ, ਹੁਣ ਜਿਉਂ ਜਿਉਂ ਮੈਲਾ ਸੁੱਟੀ ਗਈ ਸਟਾਰਟਿੰਗ ਹੋ ਗਈ ਆ।
ਆਹਾ ਆਹਾ, ਤੋਰ ਦੋ ਪ੍ਰਤਾਪ ਬਾਈ, ਤੋਰ ਦਿਆ ਜੀ, ਮੋੜ ਦਿਆ ਜੀ ਪ੍ਰਤਾਪ ਬਾਈ, ਇੱਕ ਵਾਰੀ ਲੰਮਾ ਹੋਰ ਤੋਰਦੇ ਆ।
ਨਾਲੇ
ਹਾਂਜੀ ਹਾਂਜੀ, ਇੱਕ ਕਿਹੜਾ ਹੋਰ ਦਵਾ ਦਈਏ।
ਹਾਂ
ਸੰਧੂ ਸਾਹਿਬ ਜੇ ਮੰਨ ਲਓ ਟਾਈਮ ਲੱਗੇ ਨਾ ਥਣਾ 'ਚ ਆ ਜਾਣਾ।
ਹਾਂ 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 ਹਾਂ।
8:30 ਵਜੇ ਦੀ ਚਵਾਈ ਆ ਸੰਧੂ ਸਾਹਿਬ ਇਹਨਾਂ ਦੀ, 8:30 ਵਜੇ ਦਾ।
ਅੱਜ ਚੁਆਈ ਦਾ ਸਮਾਂ ਕੀ ਸੀ?
ਅੱਜ ਛੁੱਟਾ
8:30 ਵਜੇ ਦਾ।
ਹਾਂਜੀ, ਟਾਈਮੋ ਟਾਈਮ
ਦਾ ਵੇਲੇ ਗਏ।
ਆ ਮੀਂਹ ਝੜੀ ਕਰਕੇ ਲੇਟ ਹੋ ਗਿਆ ਕੰਮ ਹੈ।
ਜਿੱਦਾਂ ਮਰਜ਼ੀ ਕੋਈ ਲੀਟਰ ਮਾਰ ਕੇ ਦੁੱਧ ਖੜੇ। ਹਾਂਜੀ, ਇੱਕ ਆਪਾਂ ਵੀਡੀਓ ਪਾਉਣੀ ਸੀ ਨਾ, ਉਹਦਾ ਕਰਕੇ ਲੇਟ ਹੋ ਗਏ। ਵੇਖੋ ਮਾਸਾ ਵੀ ਥਣਾ 'ਚ ਕੋਈ ਝੋਟੀ ਆਈ ਹੋਵੇ।
ਹਾਂ, ਲਓ ਵੀ ਦੋਸਤੋ, ਚਾਹੇ ਕੋਈ ਵੀਰ ਦੋ ਡੰਗ ਚੋਲੇ, ਚਾਰ ਟਾਈਮ ਚੋਲੇ,
ਹਾਂਜੀ
ਐ ਆਪਦੀ ਤਸੱਲੀ ਕਰੇ ਰਾਸਤੇ, ਇਹਦੇ ਵਿੱਚ ਕਿਹੜੀ ਗੱਲ ਆ?
ਠੀਕ ਆ। ਤੇ ਕਿਉਂਕਿ ਪੈਸੇ ਖਰਚ ਕਰਨੇ ਆ ਵੀ ਇਹ ਨਹੀਂ ਹੈਗਾ ਗਾ ਵੀ ਕੋਈ ਵੀਰ, ਠੀਕ ਆ ਜੀ, ਅੱਖਾਂ ਬੰਦ ਕਰਕੇ ਆਪਾਂ ਹਰ ਥਾਂ ਤੋਂ ਕਹਿੰਦੇ ਵੀ ਅੱਖਾਂ ਬੰਦ ਕਰਕੇ ਨਾ ਸੌਦਾ ਕਰਿਓ।
ਜੇ ਕਿੱਥੇ ਲਾਉਣੀ ਤੇ ਤਸੱਲੀ ਕਰਨੀ ਕਰਨੀ। ਬਿਲਕੁਲ ਜੀ।
ਬਾਕੀ ਜਿਹੜੀ ਚੀਜ਼ ਦਿਖਾਈ ਦੀ ਆ, ਘਰੇ ਆਣ ਕੇ ਨਰਕ ਪਰਖ ਤਸੱਲੀ ਕਰੋ, ਕਿਉਂਕਿ ਪੈਸੇ ਜਿਹੜੇ ਦੋਸਤੋ ਲੱਖਾਂ ਬੱਧੀ ਲੱਗ ਜਾਂਦੇ ਆ। ਵੇਖੋ, ਠੀਕ ਆ, ਥਣ ਭਾਂਡੇ ਬਹੁਤ ਸੋਹਣੇ। ਜਿਵੇਂ ਜਿਵੇਂ ਸ਼ਾਮ ਦਾ ਸਮਾਂ ਆਈ ਜਾਂਦਾ, ਚਵਾ ਨੇੜੇ ਆਈ ਜਾਂਦਾ ਦੋਸਤੋ, ਉਵੇਂ ਉਵੇਂ ਲੇਵਾ ਭਰੀ ਜਾਂਦੀਆਂ ਕਰਮਾਂ ਵਾਲੀਆਂ।
ਹਾਂਜੀ, ਨਾਲੇ ਸੰਧੂ ਸਾਹਿਬ ਅਜੇ ਟਾਈਮ ਵੀ ਨਹੀਂ ਨਾ ਕੁਛ, 3:30 ਤੇ ਟਾਈਮ ਹੋਇਆ ਸਾਰਾ।
ਹਾਂ, ਠੀਕ ਆ। ਤੇ ਬਾਕੀ ਜਿਹੋ ਜਿਹਾ ਥਣ ਭਾਂਡਾ ਦੋਸਤੋ ਵਿਖਾਲਾ ਨਜ਼ਰ ਆ ਰਿਹਾ, ਚਵਾਈ ਹਰ ਕੋਈ ਵੀਰ ਨੇ ਜੱਜਮੈਂਟ ਕਰ ਹੀ ਲੈਣੀ ਹੈ ਵੀ ਚਵਾਈ ਕਿਹੋ ਜਿਹੀ ਹੋਊਗੀ ਇਹਨਾਂ ਝੋਟੀਆਂ ਦੀ।
ਹਾਂਜੀ
ਲਓ ਜੀ,
ਨਹੀਂ ਸੰਧੂ ਸਾਹਿਬ ਜਿੱਦਾਂ ਮਰਜ਼ੀ ਐ।
ਲਓ ਜੀ। ਸੋ ਕਾਫੀ ਸੋਹਣੀ ਹੈ ਦੋਸਤੋ, ਕੱਦ ਬੁੱਤ ਪੂਰਾ ਵੱਡਾ, ਕਿਉਂਕਿ ਜਿਹੜੇ ਵੀਰ ਨੇ ਦੂਰੋਂ ਨੇੜੇ ਤੁਰਨਾ, ਇੱਕ ਮਨ ਦੇ ਵਿੱਚ ਕਿਸੇ ਦੇ ਕੋਈ ਸ਼ੱਕ ਜਾਂ ਨਾ ਰਹਿ ਜੇ ਵੀ ਕੋਈ ਸਮੱਧਰ ਜਾਂ ਕੱਦ ਦਾ ਮੀਡੀਅਮ ਆ, ਫੁੱਲ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆਉਂਦੀ ਆ। ਬਾਕੀ ਸਿੰਗੀ ਸੁੰਗੀ ਬਹੁਤ ਸੋਹਣੀ ਆ। ਤੇ ਜਸ ਬਈ, ਗੱਲ ਆ ਕੇ ਮੁੱਕਦੀ ਆ, ਰੇਟ ਭਾਅ ਪੜਤਾ ਕੀ ਰਹਿਣ ਵਾਲਾ ਇਹਦਾ?
ਵੇਖੋ ਜੀ, ਰੇਟ ਭਾਵੇਂ ਜਿੰਨਾ ਮਰਜ਼ੀ ਕਰੀਏ, ਸਵਾ ਕਰ ਲਈਏ, 1.20 ਕਰ ਲਈਏ, 1.15 ਦੀ ਦੇਵਾਂਗੇ।
ਹਾਂ, ਇੱਕ ਇੱਕ 15 ਦੀ।
15 ਦੀ। ਹਾਂਜੀ,
ਹਾਂ, ਤੇ ਪ੍ਰਤਾਪ ਸਿੰਘ ਕੀ ਫਿਰ ਮਾਨਤਨ ਹੋਇਆ ਵਾ?
ਤਿੰਨ ਛੱਡ ਦਈਏ, ਤਿੰਨ ਛੱਡ ਦਾਂਗੇ ਰਾਸਿਆ ਆ, ਕਰ ਦਾਂਗੇ ਮਾਨ ਤਾਨ, ਕੋਈ ਨਹੀਂ ਮੌਕੇ
12 ਦੀ। ਹੋਰ ਜੇ ਕਸਰ ਕੱਢਣੀ ਹੋਵੇ ਤੇ?
ਕੋਈ ਨਹੀਂ, 1.10 ਦੀ ਦੇ ਦਾਂਗੇ ਸੰਧੂ ਸਾਹਿਬ।
ਤੇ।
ਲੈ ਵੀ
ਹਾਂ,
ਹਾਂਜੀ
ਇੱਕ 10 ਦੀ ਦੋਸਤੋ।
ਏਡੀ ਦਾ ਰਾਸਿਆ ਤੇਰਾ ਲੋਕ ਮੰਗਦੇ 2-2 ਲੱਖ ਰੁਪਈਆ ਹੀ ਵੇਹਦੇ ਰਹਿੰਦੇ ਆ,
ਬਾਈ ਪ੍ਰਤਾਪ ਕਰੀ ਜਾਂਦੇ, ਸਭਾ ਵੀ ਕਰੀ ਜਾਂਦੇ ਵੀਰ।
ਹਾਂਜੀ,
ਪਰ ਅਸੀਂ ਘਰੋਂ ਮਾਲ ਲਿਆ ਕਰਕੇ ਬਿਲਕੁਲ ਭਾਅ ਨਾਲ ਹੀ ਦੇ ਦੇਣੀਆਂ ਵਾ। ਹਾਂ,
ਬੱਲੇ ਜੀ।
ਤੇ ਨਾਲੇ ਸੰਧੂ ਸਾਹਿਬ ਸਿੰਗਲ ਹੱਡੀ 'ਚ ਵੇਖੋ,
ਲਓ ਵੀ ਸਿੰਗਲ ਹੱਡੀ ਦੀ ਆ ਦੋਸਤੋ, ਫੇਸ ਕੁਆਲਿਟੀ ਕਿਸੇ ਪਾਸਿਓਂ ਵੀ ਕਰਮ ਵਾਲੀ ਨਹੀਂ ਖੁੰਝੀ। ਬਾਕੀ ਚਵਾ ਤੁਸੀਂ ਆਪ ਕਰਕੇ ਦੇਖ ਲਿਓ, ਆਪਦੇ ਹੱਥੀ ਅੱਖੀ ਵੇਖ ਕੇ ਚੀਜ਼ ਜ਼ਰੂਰ ਖਰੀਦਿਓ।
ਜੇ ਸੰਧੂ ਸਾਹਿਬ ਕਿਸੇ ਨੇ ਆਨਲਾਈਨ ਮੰਗਾਉਣੀ 11 ਲੀਟਰ, ਜੇ ਕੋਈ ਇੱਥੇ ਆਊ 12 ਹੀ ਹੋਊ।
ਬਾਕੀ ਆ ਵੇਖੋ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਪਸੰਦ ਆਊਗੀ ਦੋਸਤੋ, ਕੋਈ ਵੀਰ ਛੱਡ ਕੇ ਨਹੀਂ ਜਾਂਦਾ ਜਦੋਂ ਆਪਾਂ ਇੰਨੀ ਗੱਲ ਕਹਿ ਦਈਏ।
ਬਾਕੀ ਆ ਰਾਤ ਸਸਤੀ
ਹਾਂਜੀ,
ਮਾਲ ਚੰਗਾ ਤੇ
ਚੰਗੀ ਆ, ਇਹ ਨੀ ਗਾ ਵੀ।
ਤੁਹਾਨੂੰ ਪਤਾ ਸੰਧੂ ਸਾਹਿਬ ਮਾਲ ਚੰਗਾ ਹੀ ਵਿਕਦਾ ਜੀ।
ਆ ਲੈ ਚੰਗਾ ਚੰਗਾ ਵੀਰ ਜੀ, ਪੈਸੇ ਕਿਸੇ ਨੇ ਲਾਉਣੇ ਆ ਤੇ ਫਿਰ ਚੰਗੀ ਚੀਜ਼ ਹੀ ਦਈਏ ਤੇ ਚੰਗਾ ਹੀ ਅਗਲਾ ਲੈ ਕੇ ਜਾਵੇ।
ਹਾਂਜੀ ਹਾਂਜੀ ਹਾਂਜੀ, ਇਧਰ
ਲਓ ਵੀ
ਠੰਡੀਆਂ ਧੀਰੀਆਂ, ਜਿੱਦਾਂ ਮਰਜ਼ੀ ਭਾਵੇਂ 12 ਵਜੇ ਚੋਲੋ, 2 ਵਜੇ ਚੋਲੋ, ਇਹ ਨਹੀਂ ਸੰਧੂ ਸਾਹਿਬ ਇਹਨਾਂ ਆਖਣਾ ਨਹੀਂ ਅਸੀਂ ਟਾਈਮ ਨਹੀਂ ਆਇਆ, ਨਹੀਂ ਮਿਲਣਾ।
ਲੈ ਵੀ ਦੋਸਤੋ, ਠੀਕ ਹੈ, ਬਿਲਕੁਲ ਬਿਲਕੁਲ। ਲੈ ਵੀ ਦੋਸਤੋ, ਸਾਰੇ ਪਾਸਿਓਂ ਤਸੱਲੀ ਕਰਵਾਤੀ ਹੈ। ਜਿਹੜੇ ਵੀਰ ਨੂੰ ਜਚੂਗੀ ਚੱਕ ਕੇ ਫੋਨ ਤੇ ਲਾ ਲਿਓ ਵੀਰ ਜੱਸ ਨੂੰ। ਤੇ ਜੱਸ ਭਾਈ, ਅੱਗੇ ਆ ਗਈ ਆਪਣੇ ਕੋਲ ਆ ਝੋਟੀ
ਇਹ ਵੀ ਸੰਧੂ ਸਾਹਿਬ ਦੂਜਾ ਸੂਆ।
ਦੂਜੇ ਸੂਬੇ ਅੱਜ, ਫਿਰ ਦੂਜੇ ਹੀ ਆ, ਤਿੰਨੇ ਤੇ ਦੂਜੇ ਹੀ ਆ ਨਾ।
ਹਾਂਜੀ ਹਾਂ, ਦੂਜੇ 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 ਉਹ ਮਾੜਾ
ਲਓ
ਰਾਸਿਆ ਕਿ ਦੂਜਾ ਹੀ ਲਈਆਂ ਵਾ, ਚੁਣ ਚੁਣ ਕੇ ਦੂਜਾ ਹੀ ਲਿਆਂਦੀਆਂ ਵਾ।
ਹੈਂ,
ਤੇ ਇਹ ਵੀ ਫਿਰ ਸਿੰਗਲ ਹੱਡੀ।
ਹਾਂ, ਕੋਲੇ ਖਾਲੇ ਨਹੀਂ ਅਸੀਂ ਅੱਖਾਂ ਲੈਣੇ ਹੁਣ।
ਆ ਨਵਾਂ ਮਾਲ, ਕੋਈ ਵੀਰ ਪੈਸੇ ਲਾ ਕੇ ਮੈਨੂੰ ਲੱਗਦਾ ਦੋ ਚਾਰ ਸੂਬੇ ਪੀਵੇ ਕੇ।
ਹਾਂਜੀ, ਇਧਰ ਵੇਖੋ, ਇਹ ਵੀ ਸਿੰਗਲ ਹੱਡੀ ਹੈ
ਹਾਂਜੀ ਹਾਂਜੀ,
ਬਸ ਬਸ, ਲੈ ਵੀ
ਸੰਧੂ ਸਾਹਿਬ। ਇਹ ਗਾਵਾਂ ਵਰਗਾ ਚੱਡਾ ਇਹਦਾ ਸੰਧੂ ਸਾਹਿਬ, ਵੇਖੋ।
HF ਵਹਿੜਾ ਵਰਗਾ ਚੱਡਾ ਹੈ, ਵਗਾਲਾ ਬਕੂਲਾ ਬਹੁਤ ਸੋਹਣਾ ਦੋਸਤੋ।
ਹਾਂਜੀ, ਵੇਖੋ ਥਣ ਥੁਣ ਬਹੁਤ ਸੋਹਣਾ।
ਬਾਕੀ ਸੋ ਜਿਹੜੇ ਵੀਰਾਂ ਨੇ ਇਹੋ ਜਿਹੇ ਪਸ਼ੂ ਰੱਖਿਆ ਦੋਸਤੋ, ਉਹਨਾਂ ਨੂੰ ਇੱਕ ਆਈਡੀਆ ਵੀ ਜਦੋਂ ਘਰੋਂ ਪਸ਼ੂ ਵੇਚਣਾ ਹੋਵੇ ਤੇ ਉਦੋਂ ਆਪਾਂ ਨੂੰ ਪਤਾ ਵੀ ਕਿੰਨਾ ਮੁੱਲ ਮੰਗੀਦਾ।
ਇਹ ਸੰਧੂ ਸਾਹਿਬ ਇਧਰ ਦੇਖੋ, ਨਾੜੂ ਨਾਲ ਜੋ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ ਬੋਲਾ ਆਊਗਾ।
ਨਾੜੂ ਨਾਲ ਆ ਬੱਚੇ,
ਬੋਲਾ 10 ਕਿਲੋ ਆਪਾਂ 9 ਕਰਕੇ ਦਵਾਂਗੇ ਆਨਲਾਈਨ ਕਿਸੇ ਨੇ ਵੀ।
ਦੋਵੇਂ ਗਿੱਲਾ ਨਾੜੂ ਸੰਧੂ ਸਾਹਿਬ ਨਾਲ।
ਲਓ ਵੀ ਨਾੜੂ ਬੱਚੇ ਦੇ ਨਾਲ ਆ, ਤਿੰਨੇ ਕੱਟੇ ਆ। ਇੱਕ ਵਾਰੀ ਫੇਰ ਰਿਪੀਟ ਕਰਦੇ ਨੇ, ਤਿੰਨਾਂ ਮੱਝਾਂ ਝੋਟੀਆਂ ਦੇ ਮਗਰ, ਤਿੰਨਾਂ ਮਗਰੀ ਕੱਟੇ। ਤੇ ਜੱਸ ਇਹਨੂੰ ਦਿਨ ਕਿੰਨੇ ਕੁ ਚ, ਚਾਰ ਕਿ ਤਿੰਨ?
ਇਹ ਨਹੀਂ, 3 ਦਿਨ ਹੋ ਗਏ ਸੰਧੂ ਸਾਹਿਬ।
ਤਿੰਨ ਕੁ ਬੌਲੇ ਚ ਹੀ ਆ ਫਿਰ
ਬੋਲੇ ਜੇ ਬੋਲੇ
ਇਹ ਵੀ ਬੋਲੇ ਜੀ।
ਤੇ ਐ ਪੂਰਾ।
10 ਕਿਲੋ ਬੋਲਾ ਐ ਖੁੱਲਾ ਵਧੀਆ ਹੋਊ। ਮੈਂ ਨਾ ਪੂਰਾ ਜੇ ਕਿੰਨੇ ਆਨਲਾਈਨ ਉਹ 9 ਕਿਲੋ ਦਾ ਦੱਸਾਂਗੇ।
ਠੀਕ ਹੈ ਜੀ।
ਹਾਂਜੀ, ਹੋਊ 10 ਹੀ।
ਬਾਕੀ ਚਵਾ ਗਰਲ ਗਰਲ ਹੀ ਜਾਂਦੇ।
ਮੈਂ ਨਾ ਭੋਲੀ ਸੰਧੂ ਸਾਹਿਬ, ਮਤਲਬ
ਚਵਾਲ ਆਸਿਆ ਵੀ ਬੰਬੀ ਵਰਗੂ ਚੱਲਦੀ ਫਰਲ ਫਰਲ।
ਅੱਛਾ ਜੀ, ਹੈ
ਹਾਂ,
ਇਹ ਨਹੀਂ ਆ ਕੋਈ ਭੂਰ ਛੱਟਾ ਹੋਊਗਾ, ਭੂਰ ਛੱਟਾ ਕਿਸੇ ਡੰਗਰ 'ਚ ਨਹੀਂ ਹੈਗਾ। ਤਿੰਨਾਂ 'ਚ ਹੀ ਸੂਚ ਆਈਆਂ ਮੱਝਾਂ ਨੇ, ਲੱਕਾ ਲੁੱਕਾ ਨਹੀਂ ਚੁੱਕਿਆ।
ਅੱਛਾ,
ਜਿੱਦਣ ਹੋ ਗਿਆ ਤਾਂ ਡਬਲ ਆਪਣੀਆਂ ਝੋਟੀਆਂ।
ਵੈਸੇ ਹੈ ਸਾਰੀਆਂ ਹਫਤੇ ਦੇ ਅੰਦਰ ਅੰਦਰ ਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਵੈਸੇ ਪਸ਼ੂ ਦੋਸਤੋ ਸੂਸਵਾ ਦੇ ਵਿੱਚ ਆਇਆ, ਕੋਈ ਹਫਤਾ 10 ਦਿਨ ਸਿੱਧੇ ਸੁੱਧੇ ਹੋਣ ਦੇ ਵਿੱਚ ਸਮਾਂ ਲੱਗ ਹੀ ਜਾਂਦਾ। ਬਾਕੀ ਫੇਸ ਕੁਆਲਿਟੀ ਵੇਖੋ, ਸਿੰਗੀ ਸੁੰਗੀ ਵੇਖੋ। ਬਾਕੀ ਆਹ ਮੱਥੇ 'ਚ ਜਿਹੜੇ ਥੋੜ੍ਹੇ ਵਾਲ ਜਿਹੜੇ ਵਾਈਟ ਤੁਹਾਨੂੰ ਨਜ਼ਰ ਆ ਰਹੇ ਆ, ਠੀਕ ਆ, ਤੇ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਕ੍ਰੋਸ 'ਚ ਆ।
ਹਾਂਜੀ ਹਾਂਜੀ ਹਾਂਜੀ। ਸੰਧੂ ਸਾਹਿਬ ਇਹ ਕਈ ਤੇ ਇਹ ਵੀ ਕਾਲੇ ਕਰ ਦਿੰਦੇ, ਪਰ ਆਪਾਂ ਜੋ ਹੈਗਾ ਉਹ ਵਿਖਾਉਣਾ।
ਨਹੀਂ, ਬੰਦਿਆਂ ਬੰਦਿਆਂ ਬੀਬੀਆਂ ਦਾ ਕਰਿਆ ਤਾਂ ਸਰ ਜਾਂਦਾ, ਪਰ ਡੰਗਰਾਂ ਦਾ ਕੀਤਾ ਨਹੀਂ ਸਰਦਾ।
ਹਾਂਜੀ ਹਾਂਜੀ
ਆਹ।
ਫਿਰ ਉਹ ਗੁੱਸਾ ਆਉਂਦਾ ਜਦੋਂ ਸੱਤਵੇਂ ਸੱਤਵੇਂ ਦਿਨ ਚਿੱਟੇ ਨਿਕਲ ਆਉਣ ਥੱਲੇ ਹਨੇ।
ਹਾਂਜੀ ਹਾਂਜੀ
ਤੇ ਅੱਛਾ ਜਸਵੀਰ, ਚਵਾ ਦਾ ਤਾਂ ਤੁਸੀਂ ਦੱਸਤਾ ਵੀ ਐਨ ਪੋਲੀ ਹੈ ਪੂਰੀ।
ਹਾਂਜੀ ਹਾਂਜੀ।
ਲਓ ਵੀ ਬਾਕੀ ਦੋਸਤੋ, ਇਹ ਬੱਚਾ ਜਿਹਾ ਵੀਰ ਜੀ ਵਿੱਚ ਚਲੋ ਲੱਗਾ ਆਈ ਜਾਂਦਾ, ਕੁਦਰਤੀ ਆ, ਚਲੋ ਕੋਈ ਚੱਕਰ ਨਹੀਂਗਾ।
ਆਹ ਉਦਾਂ ਹੀ ਆ ਸੰਧੂ ਸਾਹਿਬ, ਉਹ ਇਹ ਨਾ ਕੋਈ ਆਖੇ ਤਾਂ। ਹਾਂਜੀ ਹਾਂਜੀ ਹਾਂਜੀ, ਇਹ ਉਦਾਂ ਹੀ, ਇਹ ਨਹੀਂ ਮੰਨ ਲਓ ਕੋਈ ਦੁੱਧ ਆਉਂਦਾ ਉਹ।
ਜੋ ਚੀਜ਼ ਨਹੀਂ ਜਿਗਰਯੋਗ ਜਾਂ ਚੱਲਣ ਵਾਲੀ ਨਹੀਂ ਗੀ, ਉਹਦਾ ਨਾਂ ਹੀ ਨਹੀਂ ਕੋਈ ਹੈਗਾ।
ਹਾਂਜੀ ਹਾਂਜੀ।
ਬਾਕੀ ਸਪੇਸ ਵਿੱਚ ਵੰਡਾ ਵੁੰਡਾ ਕਾਫੀ ਥਣਾਂ ਦੇ, ਠੀਕ ਆ।
ਮੈਂ ਨਾ ਪੂਰੀਆਂ ਸੰਧੂ ਸਾਹਿਬ ਵੇਖੋ,
ਅਗਲੇ ਨਾਲ ਦੋਸਤੋ ਅਗਲਾ ਥਣ,
ਬਰੀਕੀਆਂ ਬੜੀਆਂ ਰਾਸਿਆ ਕੱਟੀ ਦੇ ਵਿੱਚ ਬਹੁਤ ਬਰੀਕੀਆਂ।
ਮੈਂ ਨਾ ਜਿੱਦਾਂ।
ਠੀਕ ਆ ਜੀ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਥਣ ਬਿਲਕੁਲ ਸਾਈਜ਼ ਵਿੱਚ ਬਰਾਬਰ ਆ ਤੇ ਚਵਾ ਦੇ ਵਿੱਚ ਵੀ ਬਰਾਬਰ ਨਿਕਲਣਗੇ, ਕੋਈ ਆਪਦੀ ਆਣ ਕੇ ਤਸੱਲੀ ਕਰ ਲੇ।
ਹਾਂਜੀ, ਖੋਲ ਗਾੜ ਲੈਣਾ, ਗਾੜ ਲੈ ਸੰਧੂ ਸਾਹਿਬ, ਮਗਰ ਲੈਣਾ ਮਗਰ।
ਤੇ ਲਿਆ ਪ੍ਰਤਾਪ ਭਾਈ, ਤੋਰਦੇ ਨੂੰ ਵੀ ਇੱਕ ਵਾਰੀ ਲੰਮਾ ਜ਼ਰੂਰ ਦਿਖਾਈਏ। ਤੇ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਭਾਰਾ ਪੇਟ, ਵਜਨ ਵਜਨ ਪੂਰਾ।
ਹੌਲੀ।
ਜਿਵੇਂ ਕਿ ਵੀਰ ਨੇ ਦੱਸਿਆ ਵੀ ਤਿੰਨਾਂ ਕੁ ਦਿਨਾਂ ਦੀ ਸੂਈ ਆ, ਪਰ ਕਰਮਾਂ ਵਾਲੀ ਟੁੱਟੀ ਨਹੀਂ ਕਿਸੇ ਪਾਸਿਓਂ ਵੀ, ਜਿੰਨੀ ਵੀ ਆ ਉਸੇ ਤਰ੍ਹਾਂ ਹੀ ਆ, 9 ਬਰ 9 ਕਰਮਾਂ ਵਾਲੀ ਜਿੰਨੀ ਵੀ ਆ ਵੇਖੋ ਜੀ, ਠੀਕ ਆ। ਸੋ ਆਰਡਰ ਪਹਿਲਾਂ ਜ਼ਿਕਰ ਕਰਤਾ ਦੋਸਤੋ ਵੀ ਜਿਵੇਂ ਇੱਕ HF ਵਹਿੜਾਂ ਦਾ ਆਪਾਂ ਥਣ ਚੱਡਾ ਦੇਖਦੇ ਆ, ਉਹੋ ਜਿਹਾ ਲੇਵਾ ਕਰਮਾਂ ਵਾਲੀ ਦਾ, ਗਾਂਹ ਨੂੰ ਵੀ ਤਾਂ ਪਿਛਾਂਹ ਨੂੰ ਵੀ ਉਹਨਾਂ। ਆਹ ਕਰੋ ਚੈੱਕ।
ਕੱਟੇ ਦਾ ਕਰਕੇ ਕਰਦੀ ਜ਼ਿਆਦਾ ਤੇਜ਼ ਆ ਨਾ।
ਕੋਈ ਨਹੀਂ, ਉਹਨੂੰ
ਕੋਈ ਗੱਲ ਨਹੀਂ, ਕੋਈ ਨਹੀਂ।
ਕੋਈ ਨੀ, ਆਜੂ ਆਜੂ ਘੁੰਮ ਕੇ ਫੇਰ।
ਠੀਕ ਹੈ, ਗੇੜਾ ਇੱਕ ਹੋਰ ਰਾਸਿਆ।
ਇੱਕ ਗੇੜਾ ਗਿੱਧੇ ਵਿੱਚ ਹੋਰ ਪ੍ਰਤਾਪ ਸਿੰਘ ਇੱਧਰ ਨੂੰ।
ਆਹੋ,
ਆਹ ਇੱਕ ਗੇੜਾ ਗਿੱਧੇ ਵਿੱਚ ਹੋਰ ਨਾਲ ਹੀ ਪ੍ਰਤਾਪ ਦੇ ਲੈ।
ਹਾਂ ਹੈ, ਹਾਂ ਹਾਂ,
ਪ੍ਰਤਾਪ ਨੂੰ ਇਹਨੇ ਸੰਧੂ ਸਾਹਿਬ ਦਵਾ ਹੀ ਦੇਣਾ।
ਅੱਛਾ ਜੀ।
ਆਹ ਸੰਧੂ ਸਾਹਿਬ ਥਣ ਥੁਣ ਬੜਾ ਵਿਰਲਾ ਜਿਹਦਾ,
ਲਓ ਵੀ ਦੋਸਤੋ, ਥਣ ਭਾਂਡਾ ਕਮਾਲ ਦਾ ਆ।
ਫਿਰ ਚੋਣ ਵੀ ਆਇਆ ਵਧੀਆ।
ਠੀਕ ਆ ਜੀ। ਸੋ ਬਾਕੀ ਦੋਸਤੋ ਮਾਲ ਸਾਰਾ ਹੀ ਖਰਾ ਕਰਮਾਂ ਵਾਲਾ, ਤੇ ਬਾਕੀ ਵੇਖਦਿਆਂ ਸਾਰ ਹੀ ਪਸ਼ੂ ਦਾ ਪਤਾ ਲੱਗ ਜਾਂਦਾ, ਕੋਈ ਜ਼ਿਆਦੀਆਂ ਗੱਲਾਂ ਕਰਨ ਦੀ ਲੋੜ ਨਹੀਂ ਵੀ ਵੇਖਦਿਆਂ ਸਾਰ ਹੀ ਪਸ਼ੂ ਦਾ ਪਤਾ
ਇਹ ਕਹਿਣਾ ਰਾਸਿਆ ਕਹਿਣਾ ਹੈ
ਸੰਧੂ ਸਾਹਿਬ ਇਹ ਤੇ ਤੁਹਾਨੂੰ ਪਤਾ ਜਿੰਨਾ ਪਸ਼ੂ ਰੱਖੇ ਉਹਨਾਂ ਆਪ ਹੀ ਵੇਖ ਲੈਣਾ ਕਿੰਨਾ ਦੁੱਧ ਮਿਲਕ ਦੇਣਾ ਇਹਨਾਂ, ਦੱਸਣ ਦੀ ਲੋੜ ਨਹੀਂ ਹੈ ਜੀ।
ਲੱਗ ਜਾਂਦਾ। ਬਸ ਜੀ ਬਸ।
ਕਰਤੂਤ ਵਾਲੀ ਹੈ ਬੜੀ।
ਬਾਕੀ ਮੈਨੂੰ ਲੱਗਦਾ ਭਾਈ ਜੱਸ ਜਿੰਨਾ ਤੁਸੀਂ ਪੈਸੇ ਡਿਮਾਂਡ ਕਰਦੇ ਪਏ ਜੇ ਵੀ ਕਰਮਾਂ ਵਾਲੀਆਂ ਹੱਕ ਵੀ ਰੱਖਦੀਆਂ, ਇੰਨੇ ਇੰਨੇ ਲਾਇਕ ਵੀ ਹੈਗੀਆਂ ਨੇ ਤੇ।
ਹਾਂਜੀ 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 ਹਾਂਜੀ, ਇਹ ਨਹੀਂ ਮੰਨ ਲਾ ਕੋਈ ਪੈਸੇ ਵੱਧ ਲਾ ਕੇ ਚੱਲ ਜੂ ਤੇ ਦੁੱਧ ਨਾ ਦਊ।
ਬਸ ਜੀ ਬਸ।
ਹਾਂਜੀ
ਲਓ ਵੀ ਭਰਾਵੋ, ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਨਾਲ ਪਸ਼ੂ ਖਰੀਦਣਾ ਹੁੰਦਾ, ਕਿਸੇ ਨੂੰ ਕਿਵੇਂ ਰਿਐਕਟ ਕਰਦਾ ਕੋਈ, ਕਿਸੇ ਨੂੰ ਕਿਵੇਂ ਲੱਗਦਾ, ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਕੋਈ ਸਲਾਹ ਮਸ਼ਵਰਾ ਦੇਣਾ ਕਿਸੇ ਵੀਰ ਨੇ, ਉਹ ਵੀ ਆਪਦਾ ਜ਼ਰੂਰ ਰਾਏ ਜਿਹੜੀ ਉਹ ਦਿਆ ਕਰੋ।
ਹਾਂਜੀ।
ਠੀਕ ਆ, ਉਹਨਾਂ ਦੇ ਸਮਝ ਦੇ ਵਿੱਚ ਪਤਾ ਲੱਗਦਾ ਰਹਿੰਦਾ। ਤੇ ਬਾਕੀ ਜਸ ਵੀਰੇ ਕੀ ਕਰਦੇ ਆ ਮੁੱਲ ਵਾੜੀ ਦੀ?
ਹੱਕ ਬਣਦਾ ਭਾਜੀ।
ਮੁੱਲ ਸੰਧੂ ਸਾਹਿਬ ਭਾਵੇਂ ਇਹਦਾ ਵੀ 1.20 ਕਰ ਲਈਏ, 1.15 ਕਰ ਲਈਏ, ਭਾਵੇਂ ਇੱਕ ਦਾ, ਇਹ ਦਵਾਂਗੇ ਸੰਧੂ ਸਾਹਿਬ 1.5 ਦੀ।
ਹਾਂ ਹਾਂ ਹਾਂ, 1.5।
ਹਾਂਜੀ, ਇਹ ਚੋਂ ਸਾਰਾ ਐਂ ਗੁੰਜਾਇਸ਼ਾਂ ਕੱਢ ਕੇ। ਹਾਂਜੀ,
1.5,
3000 ਰੁਪਇਆ ਇਹਦੇ ਵਿੱਚੋਂ ਰਾਸਿਆ ਛੋੜ ਕਰ ਦੇਣੀ।
3।
ਜਿੱਡੀ ਮੈਂ ਹੱਕ ਤੇ ਨਹੀਂ ਬਣਦਾ, ਚੱਲ ਕਰ ਦਿੰਦੇ ਆ।
ਹਾਂ
ਇੱਕ ਸੰਧੂ ਸਾਹਿਬ
ਦੁੱਧ ਵਾਲੀ ਬੜੀ ਮੈਂ।
ਠੀਕ ਹੈ ਜੀ, 1.2 ਦੀ।
1.2 ਦੀ ਹਨ। ਹਾਂਜੀ, ਇੱਥੇ ਜਿੱਦਾਂ ਮਰਜ਼ੀ ਕੋਈ ਆਦੀ ਤਸੱਲੀ ਕਰੇ ਸੰਧੂ ਸਾਹਿਬ ਆਣ ਕੇ।
ਲਓ ਵੀ ਦੋਸਤੋ, ਬਿਲਕੁਲ ਜੀ ਬਿਲਕੁਲ, ਆਪਾਂ ਹਰ ਵਾਰ ਜੱਸ ਕਹਿੰਦੇ ਆ ਵੀਰ ਵੀ
ਹਾਂਜੀ,
ਬਾਕੀ ਰਾਸਿਆ ਦੇ ਥੱਲੇ ਭਾਵੇਂ ਪੀਪਾ ਰੱਖ ਲੈ ਜੀ, ਮੈਂ ਦੀ ਸੇਵਾ ਹੋਵੇ ਤੇ ਫਿਰ ਤੇ ਦੁੱਧ ਵਾਧੂ ਦਊਗੀ,
ਬਸ ਬਸ
ਥਣ ਵੇਖੋ ਜੀ, ਜਿਹੜਾ ਥਣ ਚੱਡੇ ਵਾਲਾ ਡੰਗਰ ਦੁੱਧ ਵੀ ਸੰਧੂ ਸਾਹਿਬ ਉਹਨੇ ਦੇਣਾ।
ਜੇ ਸੇਵਾ ਨਾ ਹੋਈ ਤੇ ਫਿਰ ਕੀ ਦੇਣਾ ਕਰਮਾਂ ਵਾਲੀ ਨੂੰ। ਹਾਂ,
ਬਸ ਜੀ ਬਸ। ਹਾਂ, ਉੱਤੇ ਉਹ ਤਾਂ ਬਾਈ ਜੱਸ ਉੱਤੇ ਰਹਿਣਾ ਪੈਂਦਾ ਪਸ਼ੂ ਤੇ, ਜਿਹੜਾ ਉੱਤੇ ਚੜ ਕੇ ਰਹੂਗਾ ਦੁੱਧ ਵੀ ਉਹਨੇ ਚੋਣਾ।
ਹਾਂਜੀ, ਦੂਜੇ ਪਸ਼ੂ ਨੇ ਥੋੜਾ ਦੁੱਧ ਦੇਣਾ ਵੇਖੋ। ਹਾਂਜੀ, ਆਹ ਵੇਖ ਲਓ, ਇਹਨੇ ਹੁਣੇ ਆ ਫੇਰ ਕਟਾ ਬੱਚਾ ਮਾਰ ਗਿਆ ਮੂੰਹ ਨੇ ਆ ਫੇਰ ਇਹਨੇ ਆ ਜਾਣਾ ਸਾਰਾ।
ਠੀਕ ਆ, ਤੇ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬੱਚੇ ਨਾਲ ਹੀ ਬੰਨੇ ਨਾ, ਮਾੜਾ ਮੋੜ ਮੂੰਹ ਲਾ ਜਾਂਦੇ ਆ, ਕੋਈ ਚੱਕਰ ਨਹੀਂ।
ਹਾਂਜੀ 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 ਹਾਂਜੀ
ਫਿਲਹਾਲ ਦੋਸਤੋ ਝੋਟੀਆਂ ਬਿਲਕੁਲ ਨਵੀਆਂ ਨੇ, ਝੋਟੀਆਂ ਨਵੀਆਂ ਨੇ, ਪਸੰਦ ਆਉਣ ਵਾਲੀਆਂ ਨੇ, ਕੋਈ ਵੀਰ ਛੱਡ ਕੇ ਨਹੀਂ ਜਾਊਗਾ, ਇਹ ਵਾਅਦੇ ਨਾਲ ਕਹਿੰਦੇ ਆ ਦੋਸਤੋ। ਪਰ ਫਿਰ ਵੀ ਆਪਦੇ ਪਸ਼ੂ ਪਛਾਣ ਜਿਹੜੀ ਦੋਸਤੋ ਆਪਦੇ ਪਸ਼ੂ ਕਿਸੇ ਵੀਰ ਨੇ ਘਰੇ ਲਿਜਾਣਾ, ਕਿੱਲੇ ਤੇ ਲਿਜਾਣਾ, ਆਪਦੀ ਪਛਾਣ ਪਸ਼ੂ ਦੀ ਤਸੱਲੀ ਕਰਕੇ ਜ਼ਰੂਰ ਲੈ ਕੇ ਜਾਇਆ ਕਰੋ। ਚਾਹੇ ਵੀਰ ਜੱਸ ਦੇ ਘਰੋਂ ਵੀਡੀਓ ਪਾ ਰਹੇ ਆ, ਚਾਹੇ ਆਪਾਂ ਹੋਰ ਕਿਸੇ ਵੀ ਵਪਾਰੀ ਵੀਰ ਦੇ ਨਾਲ ਜਿੱਥੇ ਵੀ ਆਪਾਂ ਜਾਂਦੇ ਉੱਥੇ ਪਾਉਣੇ ਆ, ਤਸੱਲੀ ਤੁਸੀਂ ਕਰਨੀ ਹੁੰਦੀ ਆ। ਤੇ ਜਸ ਵੀਰ 1-2 ਦੀ ਹਾਂ ਨਾ।
ਹਾਂਜੀ, 1.2 ਦੀ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਆ। ਤੇ ਨੰਬਰ ਬੋਲ ਦਈਏ, ਕਰ ਦਈਏ ਸਾਂਝੇ?
ਹਾਂਜੀ, 99151 37248, 99158 92382, ਇਹ ਤੇ WhatsApp ਚੱਲਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੋਰ ਕੋਈ ਗੱਲਬਾਤ ਵੀਰ?
ਹਾਂਜੀ, ਬਸ ਸੰਧੂ ਸਾਹਿਬ ਆਈਆਂ ਨੇ ਇੱਥੇ ਆਪਦੀ ਤਸੱਲੀ ਕਰੋ ਆਣ ਕੇ, ਜੇ ਕਿਸੇ ਵੀਰ ਨੇ ਆਨਲਾਈਨ
ਹਾਂ
ਤਸੱਲੀ ਕਰਨੀ ਚਾਹੀਦੀ ਰਾਸਿਆ, ਜਿਹਨੇ ਰੁਪਈਏ ਲਾਉਣੇ ਨੂੰ ਤਸੱਲੀ ਵੀ ਕਰਨੀ ਚਾਹੀਦੀ ਆ।
ਮੰਗਾਉਣੀਆਂ।
ਬਸ ਬਸ ਬਸ।
ਹਾਂਜੀ, ਤੇ ਨਾਲੇ ਜੇ ਇਹੋ ਜਿਹੀਆਂ ਮੱਝਾਂ ਨੇ ਦੁੱਧ ਨਹੀਂ ਦੇਣਾ ਤੇ ਫਿਰ ਕਿੰਨੇ ਦੇਣਾ ਸੰਧੂ ਸਾਹਿਬ?
ਹਾਂ, ਜਦੋਂ ਮੈਂ ਥੱਲੇ ਦੁੱਧ ਹੈਗਾ ਤੇ ਆਪਾਂ ਨੂੰ ਕਾਹਦਾ। ਬਸ ਬਸ,
ਨਹੀਂ ਚੰਗੇ ਵੀਰੇ, ਪਸ਼ੂ ਸਾਰੇ ਚੰਗੇ ਆ।
ਹਾਂਜੀ ਹਾਂਜੀ
ਸੋ ਦੋਸਤੋ ਪਸ਼ੂ ਤੁਹਾਨੂੰ ਦਿਖਾਏ ਆ ਤਿੰਨ ਝੋਟੀਆਂ ਦਿਖਾਈਆਂ ਕਰਮਾਂ ਵਾਲੀਆਂ, ਸਾਰੀਆਂ ਖਰੀਆਂ ਨੇ।
ਹਾਂਜੀ
ਆਪਦੇ ਵੱਲੋਂ ਕੋਈ ਵੀ ਪਸ਼ੂ ਖਰੀਦਦਾ ਖਰਾ ਮੰਨ ਕੇ ਸਮਝ ਕੇ ਖਰੀਦਦਾ, ਪਰ ਤਸੱਲੀਆਂ ਨੂੰ ਜ਼ਰੂਰ ਤਵੱਜੋ ਦਿਆ ਕਰੋ।
ਹਾਂਜੀ
ਆਨਲਾਈਨ ਕੋਈ ਵੀ ਚੀਜ਼ ਮੰਗਾਉਂਦਾ ਉਹ ਤੁਸੀਂ ਸੰਪਰਕ ਕਰ ਲਿਓ, ਜਿਵੇਂ ਤੁਹਾਡਾ ਤਾਲਮੇਲ ਬੈਠਾ ਤੁਸੀਂ ਉਵੇਂ ਬਿਠਾ ਲਿਓ।
ਹਾਂਜੀ।
ਬਾਕੀ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੱਸ।
ਸਤਿ ਸ੍ਰੀ ਅਕਾਲ ਸੰਧੂ।
ਚੰਗਾ ਬਈ ਪ੍ਰਤਾਪ ਸਿੰਘ।
ਠੀਕ ਹੈ।